ਆਮ ਆਦਮੀ ਪਾਰਟੀ ਚੋਂ ਕਾਫੀ ਲੋਕ ਕਾਂਗਰਸ 'ਚ ਸ਼ਾਮਲ ਹੋ ਰਹੇ ਨੇ। ਗਿੱਦੜਬਾਹਾ ਕਨਸਟੀਟਿਊਂਸੀ ਦੇ ਬਹੁਤ ਸਾਰੇ ਲੋਕ ਕਾਂਗਰਸ ਪਾਰਟੀ ਸ਼ਾਮਲ ਹੋਏ ਨੇ। ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੋਂ ਇਲੈਕਸ਼ਨ ਲੜ ਰਹੇ ਨੇ, ਆਲ ਇੰਡੀਆ ਯੂਥ ਕਾਂਗਰਸ ਦੇ ਪ੍ਰਧਾਨ ਨੇ। ਤੁਸੀਂ ਦੇਖ ਸਕਦੇ ਹੋ ਇਹ ਜੋ ਤਾਦਾਦ ਦੇ ਅੰਦਰ ਲੋਕ ਖੜੇ ਨੇ ਸਾਰੇ, ਇਹ ਆਮ ਆਦਮੀ ਪਾਰਟੀ ਛੱਡ ਕੇ ਕਾਂਗਰਸ ਪਾਰਟੀ 'ਚ ਸ਼ਾਮਲ ਹੋਏ ਨੇ। ਬਹੁਤ ਸਾਰੇ ਲੋਕ ਜੋ ਕੋਆਰਡੀਨੇਟਰ ਸੀ, ਜੋ ਪੋਜੀਸ਼ਨਸ ਤੇ ਸੀਗੇ, ਐਸਸੀ ਵਿੰਗ ਤੋਂ ਨੇ ਔਰ ਮਹਿਲਾ ਵਿੰਗ ਤੋਂ ਨੇ, ਇਹ ਵੀ ਸ਼ਾਮਲ ਹੋਏ ਸੀ। ਇਸ ਤੋਂ ਇਲਾਵਾ ਹੋਰ ਵੀ ਲੋਕ ਨੇ ਜਿਹੜੇ ਆਮ ਆਦਮੀ ਪਾਰਟੀ ਚੋਂ ਕਾਂਗਰਸ ਚ ਆਏ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰਪਾਲ ਕੌਰ ਜੀ, ਕਿਉਂ ਤੁਸੀਂ ਆਮ ਆਦਮੀ ਪਾਰਟੀ ਛੱਡੀ ਹੈ?
ਇਹ ਆਪਣੀਆਂ ਨੀਤੀਆਂ ਤੋਂ ਭਟਕ ਗਈ ਹੈ। ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀਗੇ, ਹੁਣ ਹੀ ਨਹੀਂ ਪੂਰੇ ਕਰ ਰਹੀ, ਤਾਂ ਫਿਰ ਇਹਨਾਂ ਨੇ ਜਿਹੜੇ ਵਾਅਦੇ ਆ ਕਦੋਂ ਪੂਰੇ ਕਰਨੇ ਨੇ?
ਤੁਸੀਂ ਐਸਸੀ ਵਿੰਗ ਤੋਂ, ਕੀ ਨਾਂ ਤੁਹਾਡਾ ਔਰ ਤੁਸੀਂ ਕਿਉਂ ਪਾਰਟੀ ਛੱਡੀ?
ਮੇਰਾ ਨਾਮ ਗੁਰਜੀਤ ਸਿੰਘ ਸ਼ੇਰਗਿੱਲ ਜੀ ਭਲਾਈਆਂ ਨਾ। ਤੇ ਅਸੀਂ ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ, ਇਹਨਾਂ ਨੇ ਬੜੇ ਸੁਪਨੇ ਵਿਖਾਏ ਸੀ ਵੀ ਗਰੀਬ ਵਰਗ ਨੂੰ ਉੱਚਾ ਚੱਕਾਂਗੇ, ਪਰ ਜਦੋਂ ਇਹਨਾਂ ਨੇ ਟਿਕਟਾਂ ਦੀ ਵੰਡ ਕੀਤੀ ਆ, ਟਿਕਟਾਂ ਇਹਨਾਂ ਨੇ ਉਹੀ ਅਮੀਰ ਬੰਦਿਆਂ ਨੂੰ ਤੇ ਅਕਾਲੀ ਦਲ ਬੰਦਿਆਂ ਨੂੰ ਫਿਰ ਦੇ ਦਿੱਤੀਆਂ। ਫਿਰ ਇਹ ਉਹੀ ਗੱਲਾਂ ਇਹ ਕਰਨ ਲੱਗ ਪਏ, ਐਸਸੀ ਵਿੰਗ ਨਾਲ ਫਿਰ ਵੀ ਵਿਰੋਧ ਕਰਨ ਲੱਗ ਪਏ। ਇਸੇ ਕਰਕੇ ਅਸੀਂ ਇਹਨਾਂ ਨੂੰ ਛੱਡਣਾ ਪਿਆ ਮਜਬੂਰ।
ਕਾਂਗਰਸ ਪਾਰਟੀ ਤੁਸੀਂ ਕਿਉਂ ਚੁਣੀ ਹੈ? ਤੁਹਾਨੂੰ ਕੀ ਲੱਗਿਆ ਕਾਂਗਰਸ?
ਸਾਨੂੰ ਕਾਂਗਰਸ ਪਾਰਟੀ ਹੀ ਤਾਂ ਜੁਆਇਨ ਕੀਤੀ ਹੈ ਕਿਉਂਕਿ ਆਮ ਆਦਮੀ ਪਾਰਟੀ ਸਾਡੇ ਪ੍ਰੋਫੈਸਰ ਸਾਧੂ ਸਿੰਘ ਜੀ ਐਮਪੀ ਜਿੱਤੇ ਆ, ਪਰ ਉਹਨਾਂ ਨੇ ਹਜੇ ਤੱਕ ਵੀ ਮੇਰੇ ਜਿੱਤਣ ਤੋਂ ਬਾਅਦ ਵੀ ਸਾਡੇ ਪਿੰਡ 'ਚ ਗੇੜਾ ਨਹੀਂ ਮਾਰਿਆ ਹੋਣਾ। ਪਰ ਜਿਹੜੇ ਰਾਜਾ ਵੜਿੰਗ ਜੀ ਆ, ਸਾਡੇ ਜੋ ਕੋਈ ਦੁੱਖ ਦਾ ਸੁੱਖ ਦਾ, ਵਿਆਹ ਸ਼ਾਦੀ ਗਮੀ ਦੇ ਵਿੱਚ ਵੀ ਸਾਡੇ ਨਾਲ ਖੜਦੇ ਆ, ਚੌਵੀ ਘੰਟੇ ਸਾਡੇ ਨਾਲ ਖੜੇ ਆ।
ਵੜਿੰਗ ਸਾਹਿਬ, ਕੀ ਲੱਗ ਰਿਹਾ ਤੁਹਾਨੂੰ, ਤੁਹਾਡਾ ਕਿੰਨਾ ਕੁ ਮੁਕਾਬਲਾ ਉਸ ਸੀਟ ਦੇ ਉੱਤੇ? ਕੀ ਆਮ ਆਦਮੀ ਪਾਰਟੀ ਦੇ ਬੰਦੇ ਉਹਨਾਂ ਤੁਸੀਂ ਉੱਥੋਂ ਜਿੱਤ ਰਹੇ ਹੋ?
ਮੈਨੂੰ ਲੱਗਦਾ ਕਿ ਬੀਬੀ ਆਂਟੀ ਸਾਡੀ ਵੀਰਪਾਲ ਕੌਰ ਸੁਖਨਾ ਜੀ ਔਰ ਦੁਲਚਾ ਸਿੰਘ ਜੀ ਬਰਾੜ ਬਿਲਕੁਲ ਪਿੱਛੇ ਬੈਕ ਤੇ ਰਹਿ ਕੇ ਸਾਰੀ ਆਮ ਆਦਮੀ ਪਾਰਟੀ, ਕਿਉਂਕਿ ਆਂਟੀ ਕੋਲੇ ਅਹੁਦਾ ਸੀ, ਇਹੀ ਚਲਾਉਂਦੇ ਸੀ ਗਿੱਦੜਬਾਹਾ ਦੇ ਅੰਦਰ, ਔਰ ਇਹਨਾਂ ਨੇ ਹੀ ਇੱਕ ਮੈਂ ਸਮਝਦਾ ਕਿ ਉੱਥੇ ਸਾਰੇ ਵਲੰਟੀਅਰ ਖੜੇ ਕੀਤੇ ਸੀ। ਇਹਨਾਂ ਦੇ ਆਉਣ ਨਾਲ ਪੂਰਾ ਮੈਨੂੰ ਮੁਕੰਮਲ ਬਲ ਮਿਲਿਆ ਹੈ ਔਰ ਮੈਨੂੰ ਲੱਗਦਾ ਹੈ ਕਿ ਇੱਕ ਹਨੇਰੀ ਦੀ ਤਰ੍ਹਾਂ ਅਸੀਂ ਗਿੱਦੜਬਾਹਾ ਸੀਟ ਵੱਡੇ ਮਾਰਜਨ ਤੇ ਫਰਕ ਨਾਲ ਇਹਨਾਂ ਦੇ ਆਉਣ ਤੇ ਅਸੀਂ ਬਰਾੜ ਸਾਹਿਬ ਦੇ। ਔਰ
ਜਿਹੜੇ ਕਾਂਗਰਸ ਦੇ ਡਿਸੀਡੈਂਟ ਨੇ, ਇਲੈਕਸ਼ਨ ਦੀ ਅਗਲੀ ਲਿਸਟ ਵੀ ਆ ਰਹੀ ਹੈ, ਤੁਹਾਡੀ ਪਹਿਲੀ ਲਿਸਟ ਦੇ ਦੌਰਾਨ ਵੀ ਤਰਲੋਚਨ ਸਿੰਘ ਸੁੰਡ ਵਰਗੇ ਜਿਹੜੇ ਸੀਨੀਅਰ ਤੁਹਾਡੇ ਲੀਡਰ ਸੀ ਉਹ ਛੱਡ ਕੇ ਚਲੇ ਗਏ। ਰਜਿੰਦਰ ਸਿੰਘ ਦੀਪਾ ਕਹਿ ਰਹੇ ਨੇ ਮੈਂ ਇੰਡੀਪੈਂਡੈਂਟ ਇਲੈਕਸ਼ਨ ਲੜਾਂਗਾ। ਤੁਹਾਨੂੰ ਲੱਗਦਾ ਨਹੀਂ ਪਿਛਲੀ ਵਾਰ ਵਾਂਗੂ ਨੁਕਸਾਨ ਹੋਏਗਾ ਇਸ ਗੱਲ ਦਾ?
ਦੇਖੋ, ਕਿਤੇ ਨਾ ਕਿਤੇ ਇੰਡੀਪੈਂਡੈਂਟ ਵੀ ਲੜਨਾ ਹੁੰਦਾ ਲੋਕਾਂ ਨੇ, ਕਿਤੇ ਨਾ ਕਿਤੇ ਲੋਕ ਛੱਡ ਕੇ ਵੀ ਜਾਂਦੇ ਨੇ। ਐਡੀ ਵੱਡੀ ਪਾਰਟੀ ਨੇ ਜਦੋਂ ਲੋਕਾਂ ਨੂੰ ਲੈ ਕਈ ਲੋਕ ਲਾਲਚ ਦੇ ਨਾਲ ਜੁੜੇ ਹੁੰਦੇ, ਪਰ ਮੈਂ ਇਹ ਕਹਿਣਾ ਚਾਹਾਂਗਾ ਇਸ ਵਾਰੀ ਦੀਆਂ ਜੋ ਟਿਕਟਾਂ ਦਾ ਨਿਰਣੇ ਕਾਂਗਰਸ ਪਾਰਟੀ ਨੇ ਲਿਆ, ਮੈਰਿਟ ਦੇ ਆਧਾਰ ਤੇ ਪੂਰੇ ਪੰਜਾਬ ਦੇ ਅੰਦਰ ਟਿਕਟਾਂ ਦਿੱਤੀਆਂ ਗਈਆਂ। ਇੱਕ ਪਰਿਵਾਰ ਨੂੰ ਇੱਕ ਟਿਕਟ ਦਿੱਤੀ ਗਈ। ਜੋ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀ ਉਸ ਤੇ ਪੂਰਾ ਉਤਰੇ ਨੇ ਔਰ ਕਾਂਗਰਸ ਪਾਰਟੀ ਆਉਣ ਵਾਲੇ ਸਮੇਂ ਔਰ ਨੌਜਵਾਨਾਂ ਨੂੰ ਬੜੀ ਤਰਜੀਹ ਦਿੱਤੀ ਗਈ ਹੈ ਔਰ ਆਉਣ ਵਾਲੇ ਸਮੇਂ 'ਚ ਵੀ ਮੈਨੂੰ ਲੱਗਦਾ ਕਿ ਜਿਹੜੀਆਂ ਬਕਾਇਆ ਟਿਕਟਾਂ ਹੈ ਉਹ ਪਰਫਾਰਮੈਂਸ ਦੇ ਆਧਾਰ ਤੇ, ਮੈਰਿਟ ਦੇ ਆਧਾਰ ਤੇ ਦਿੱਤੀਆਂ ਜਾਣ।
ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਸੀਐਮ ਕੌਣ ਹੋਣਾ ਚਾਹੀਦਾ?
ਬਈ ਕਾਂਗਰਸ ਦੀ ਸਰਕਾਰ ਬਣਦੀ ਹੈ, ਇਹਦਾ ਫੈਸਲਾ ਤਾਂ ਸ਼੍ਰੀਮਤੀ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਦਾ ਅੰਤਿਮ ਫੈਸਲਾ ਹੋਏਗਾ, ਲੇਕਿਨ ਜੋ ਜਨਤਾ ਦੀ ਆਵਾਜ਼ ਨੇ, ਜੋ ਪੰਜਾਬ ਦੇ ਲੋਕਾਂ ਦੀ ਆਵਾਜ਼ ਨੇ, ਉਹ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਹੋਣੇ ਚਾਹੀਦੇ।
ਡਿਪਟੀ ਸੀਐਮ ਕੌਣ ਹੋਣਾ ਚਾਹੀਦਾ? ਕਿਉਂਕਿ ਡਿਪਟੀ ਸੀਐਮ ਬਾਰੇ ਵੀ ਚਰਚਾ ਚੱਲ ਰਹੀ ਹੈਗੀ।
ਮੈਂ ਤੁਹਾਨੂੰ ਕਿਹਾ, ਇਹ ਸਾਰੇ ਨਿਰਣੇ ਹਾਈ ਕਮਾਂਡ ਨੇ ਲੈਣੇ ਆ। ਮੈਂ ਅੱਜ ਇਹ ਕੋਈ ਕਹਾਂ ਕਿ ਡਿਪਟੀ ਡਿਪਟੀ ਨਹੀਂ, ਮੈਂ ਮੈਂ ਤੁਹਾਨੂੰ ਦੱਸਾਂ, ਇਸ ਮੁੱਦੇ ਤੇ ਮੈਂ ਪਰਸਨਲ ਰਾਏ ਨਹੀਂ ਦੇ ਸਕਦਾ ਕਿ ਡਿਪਟੀ ਮੁੱਖ ਮੰਤਰੀ ਕੌਣ ਹੋਏਗਾ, ਮੰਤਰੀ ਕੌਣ ਹੋਊਗਾ।
ਰਾਜਾ ਵੜਿੰਗ ਦੀ ਪਰਸਨਲ ਰਾਏ ਕੀ ਹੈਗੀ? ਨਵਜੋਤ ਸਿੰਘ ਸਿੱਧੂ ਨੂੰ ਕਿਹਾ ਜਾ ਰਿਹਾ ਨਾ ਕਿ ਡਿਪਟੀ ਸੀਐਮ ਨਵਜੋਤ ਸਿੰਘ ਸਿੱਧੂ ਆ ਰਹੇ ਨੇ।
ਮੇਰਾ ਮੈਂ ਸਮਝਦਾ ਕਿ ਹਾਈ ਕਮਾਂਡ ਜਿਸ ਨੂੰ ਵੀ ਬਣਾਏਗੀ, ਉਹ ਕਿਸੇ ਨੂੰ ਵੀ ਬਣਾ ਦੇ, ਸਾਡਾ ਜਿਹਨੂੰ ਵੀ ਬਣਾਏਗੀ ਉਹ ਸਾਡਾ ਲੀਡਰ ਹੋਏਗਾ, ਉਹ ਸਾਡਾ ਡਿਪਟੀ ਮੁੱਖ ਮੰਤਰੀ ਹੋਏਗਾ।
ਰਾਜਾ ਵੜਿੰਗ ਨੂੰ ਕੀ ਬਣਾ ਰਹੀ ਹੈਗੀ ਹਾਈ ਕਮਾਂਡ?
ਮੈਂ ਮੈਨੂੰ ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ। ਤੇਤੀ ਸਾਲਾਂ ਦੀ ਉਮਰ 'ਚ ਇੱਕ ਆਮ ਬੰਦੇ ਨੂੰ ਉਠਾ ਕੇ, ਜਿਹਦਾ ਕੋਈ ਰਾਜਨੀਤਿਕ ਪਿਛੋਕੜ ਨਹੀਂ ਸੀ, ਐਮਐਲਏ ਬਣਾਤਾ, ਹੁਣ ਦੂਸਰੀ ਵਾਰੀ ਟਿਕਟ ਦਿੱਤੀ, ਆਲ ਇੰਡੀਆ ਪ੍ਰਧਾਨ ਬਣਾਤਾ। ਮੈਂ ਕਾਂਗਰਸ ਪਾਰਟੀ
ਮੈਂ ਤਾਂ ਹੀ ਕਹਿਣਾ ਨਾ, ਰਾਹੁਲ ਗਾਂਧੀ ਨਾਲ ਤੁਹਾਡੀਆਂ ਕਰੀਬੀਆਂ ਨੇ, ਤੁਹਾਡੀ ਵੀ ਕੋਈ ਵੱਡੀ ਪੋਜੀਸ਼ਨ ਹੋਊਗੀ।
ਮੈਂ ਮੈਂ ਰਾਹੁਲ ਗਾਂਧੀ ਤੋਂ ਕਦੇ ਨਹੀਂ ਕੁਝ ਮੰਗਾਂਗਾ। ਜੇ ਉਹ ਦੇਣਗੇ ਕੁਝ ਨਾ ਨਹੀਂ ਕਰਾਂਗਾ, ਲੇਕਿਨ ਮੰਗਾਂਗਾ ਕੁਝ ਨਹੀਂ। ਪਾਰਟੀ ਦੀ ਇਸੇ ਤਰ੍ਹਾਂ ਸੇਵਾ ਕਰਦਾ ਰਹੇਗਾ। ਮੈਂ ਇਹ ਨਹੀਂ ਦੂਸਰਿਆਂ ਤਰ੍ਹਾਂ ਕਿ ਅੱਜ ਬੇਸ਼ੱਕ ਕੱਲ ਨੂੰ ਮੈਨੂੰ ਪਾਰਟੀ ਟਿਕਟ ਵੀ ਨਾ ਦੇਵੇ, ਵਫਾਦਾਰੀ ਨਾਲ ਕਾਂਗਰਸ ਪਾਰਟੀ ਨਾਲ।
ਨਵਜੋਤ ਸਿੰਘ ਸਿੱਧੂ ਦੀ ਐਂਟਰੀ ਨੂੰ ਤੁਸੀਂ ਕਿਵੇਂ ਦੇਖ ਰਹੇ ਹੋਗੇ ਪੰਜਾਬ ਕਾਂਗਰਸ 'ਚ?
ਮੈਂ ਸਮਝਦਾ ਕਿ ਇੱਕ ਚੰਗਾ ਚਿਹਰਾ ਹੈ, ਲੋਕਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਦਾ ਇੱਕ ਚੰਗਾ ਨਾਂ ਹੈ। ਹਮੇਸ਼ਾ ਧੱਕੇਸ਼ਾਹੀ ਦੇ ਖਿਲਾਫ ਹਮੇਸ਼ਾ ਉਹ ਨਵਜੋਤ ਸਿੰਘ ਸਿੱਧੂ ਨੇ ਆਵਾਜ਼ ਬੁਲੰਦ ਕੀਤੀ ਹੈ, ਚਾਹੇ ਉਹ ਆਪਦੀ ਪਾਰਟੀ ਸੀ, ਚਾਹੇ ਉਹ ਭਾਜਪਾ ਹੋਏ, ਚਾਹੇ ਅਕਾਲੀ ਦਲ ਹੋਏ। ਔਰ ਕਾਂਗਰਸ ਪਾਰਟੀ 'ਚ ਨਵਜੋਤ ਸਿੰਘ ਸਿੱਧੂ ਦੇ ਸ਼ਾਮਿਲ ਹੋਣ ਨਾਲ ਔਰ ਪ੍ਰਚਾਰ ਕਰਨ ਨਾਲ ਕਾਂਗਰਸ ਪਾਰਟੀ ਨੂੰ ਹੋਰ ਬਲ।
ਮੁਕਾਬਲਾ ਕਿਹਦੇ ਨਾਲ ਆ ਕਾਂਗਰਸ ਪਾਰਟੀ ਦਾ, ਅਕਾਲੀ ਦਲ ਦੇ ਨਾਲ ਆ ਜਾਂ ਆਮ ਆਦਮੀ ਪਾਰਟੀ ਨਾਲ?
ਸੱਚੀ ਪੁੱਛਣਾ ਤਾਂ ਅੱਜ ਮੁਕਾਬਲਾ ਕਿਸੇ ਨਾਲ ਨਹੀਂ ਹੈ, ਕਿਸੇ ਨਾਲ ਨਹੀਂ ਹੈ ਮੁਕਾਬਲਾ। ਦੋ ਤਿਹਾਈ ਬਹੁਮਤ ਦੇ ਨਾਲ ਕਾਂਗਰਸ ਪਾਰਟੀ ਸਰਕਾਰ ਬਣਾਏਗੀ, ਇਹ ਸਭ ਚਕਨਾ ਚੂਰ ਕਰ ਦੇਗੀ। ਜਿਸ ਤਰ੍ਹਾਂ ਦੀ ਹਵਾ ਚੱਲ ਰਹੀ ਹੈ, ਕਿਸੇ ਨਾਲ ਕੋਈ ਮੁਕਾਬਲਾ ਨਹੀਂ।
ਸੋ ਇਹ ਸਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਦਾ ਦਾਅਵਾ ਕਿ ਮੁਕਾਬਲਾ ਕਿਸੇ ਨਾਲ ਨਹੀਂ ਗਾ, ਨਾ ਆਮ ਆਦਮੀ ਪਾਰਟੀ ਨਾਲ ਮੁਕਾਬਲਾ, ਨਾ ਹੀ ਮੁਕਾਬਲਾ ਅਕਾਲੀ ਦਲ ਨਾਲ। ਅਗਲੀ ਸਰਕਾਰ ਉਹਨਾਂ ਦਾ ਦਾਅਵਾ ਕਿ ਕਾਂਗਰਸ ਪਾਰਟੀ ਦੀ ਬਣਨ ਜਾ ਰਹੀ ਹੈ। ਆਮ ਆਦਮੀ ਪਾਰਟੀ ਦੇ ਕਾਫੀ ਵੱਡੇ ਪੱਧਰ ਤੇ ਵਰਕਰ ਤੋੜ ਕੇ ਉਹਨਾਂ ਨੇ ਕਾਂਗਰਸ ਪਾਰਟੀ ਸ਼ਾਮਲ ਕੀਤੇ ਨੇ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਚੰਡੀਗੜ੍ਹ।